ਕਸ਼ਮੀਰ ਵਿੱਚ ਇੰਡੀਅਨ ਰੇਲਵੇ ਵੱਲੋਂ ਚਨਾਬ ਨਦੀ 'ਤੇ ਬਣਾਏ ਗਏ ਪੁਲ ਦੇ ਉੱਤੇ ਕੰਡਕਟ ਰੇਲ ਚਲਾ ਕੇ ਨਿਰੀਖਣ ਕੀਤਾ ਗਿਆ। ਦੁਨੀਆ ਦੇ ਸਭ ਤੋਂ ਉੱਚੇ ਪੁਲ ਤੇ ਇਹ ਨਿਰੀਖਣ ਕੀਤਾ ਗਿਆ, ਜੋ ਸਫਲ ਰਿਹਾ ਹੈ। ਕਸ਼ਮੀਰੀਆਂ ਲਈ ਇੱਕ ਬਹੁਤ ਵੱਡਾ ਤੋਹਫਾ ਹੈ। ਦੁਨੀਆ ਦੇ ਸਭ ਤੋਂ ਉੱਚਾ ਪੁਲ ਚਨਾਬ ਪੁਲ ਦੇ ਉੱਪਰ ਰੇਲਵੇ ਵਿਭਾਗ ਵੱਲੋਂ ਇੱਕ ਸ਼ਾਨਦਾਰ, ਜਾਨਦਾਰ ਪੁਲ ਬਣਾਇਆ ਗਿਆ ਹੈ। ਰੇਲਵੇ ਵਿਭਾਗ ਵੱਲੋਂ, ਉਹਨਾਂ ਦੇ ਇੰਜੀਨੀਅਰ ਵੱਲੋਂ ਕੀਤੇ ਕੰਮ ਦੀ ਦੁਨੀਆ ਭਰ ਵਿੱਚ ਸ਼ਲਾਘਾ ਹੋ ਰਹੀ ਹੈ। ਕਸ਼ਮੀਰੀਆਂ ਲਈ ਬਹੁਤ ਹੀ ਵੱਡਾ ਇਹ ਤੋਹਫਾ ਹੈ ਮੋਦੀ ਸਰਕਾਰ ਵੱਲੋਂ, ਰੇਲਵੇ ਵਿਭਾਗ ਵੱਲੋਂ। ਹੁਣ ਰੇਲ ਜੋ ਇੱਕ ਸੁਪਨਾ ਹੁੰਦੀ ਸੀ।